ਚੱਬੇਵਾਲ ਟੂ ਮੋਨਾ ਕਲਾਂ ਇਹ ਰੋਡ ਸਾਨੂੰ ਖੁੱਲ੍ਹਾ ਚਾਹੀਦਾ।
ਜਿੰਮ ਦੀ ਬਹੁਤ ਜ਼ਰੂਰਤ ਹੈ, ਜਿੰਮ ਵਾਸਤੇ ਸਾਨੂੰ ਜਗ੍ਹਾ ਨਹੀਂ ਮਿਲ ਰਹੀ, ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਮਤਲਬ ਜਗ੍ਹਾ ਪ੍ਰੋਵਾਈਡ ਕਰਾਈ ਜਾਵੇ ਜੀ।
ਮਿਡਲ ਸਕੂਲ ਅੱਠਵੀਂ ਤੱਕ ਆ, ਇਹ ਅਪਗ੍ਰੇਡ ਹੋਣਾ ਚਾਹੀਦਾ, ਦਸਵੀਂ ਤੱਕ ਹੋਣਾ ਚਾਹੀਦਾ।
ਚੱਬੇਵਾਲ ਵਿਧਾਨ ਸਭਾ ਦੇ ਅਧੀਨ ਆਉਂਦਾ ਪਿੰਡ ਬੜਲਾ ਤੇ ਉੱਥੇ ਸਾਡੀ ਟੀਮ ਪਹੁੰਚੀ ਹੈ ਤੇ ਅਸੀਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ ਤੇ ਪਿੰਡ ਵਾਸੀ, ਤੇ ਅਸੀਂ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕਿਹੋ ਜਿਹਾ ਤੁਹਾਡਾ ਪਿੰਡ ਹੈ ਤੇ ਕਦੋਂ ਦਾ ਪਿੰਡ ਵਸ ਰਿਹਾ ਜੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਨਾਮ ਦੱਸਿਓ ਜੀ ਆਪਣਾ।
ਹਾਂਜੀ, ਮੇਰਾ ਨਾਮ ਹਰੀਪਾਲ, ਸਰਪੰਚ ਵੱਡਲਾ ਤੋਂ।
ਹਾਂਜੀ।
ਮੈਂ ਇਹ ਮੰਗ ਕਰਦਾ ਹਾਂ ਕਿ ਸਾਡੇ ਪਿੰਡ ਵਾਸਤੇ ਚੱਬੇਵਾਲ ਟੂ ਮੋਨਾ ਕਲਾਂ ਇਹ ਰੋਡ ਸਾਨੂੰ ਖੁੱਲ੍ਹਾ ਚਾਹੀਦਾ। ਦੂਸਰਾ, ਸਾਡਾ ਜਿਹੜਾ ਪੁਲ ਹੈਗਾ, ਪੁਲ ਦੀ ਬੁਨਿਆਦ ਲੰਘ ਚੁੱਕੀ ਹੈ। ਇਸ ਕਰਕੇ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ ਸਾਨੂੰ ਨਵਾਂ ਪੁਲ ਬਣਾ ਕੇ ਦਿੱਤਾ ਜਾਵੇ। ਦੂਸਰੀ ਬੇਨਤੀ ਇਹ ਹੈਗੀ ਹੈਗੀ ਆ ਕਿ ਸਾਡੇ ਪਿੰਡ ਦੇ ਵਿੱਚ ਇੱਕ ਡਰੇਨ ਵਗ ਰਹੀ ਹੈ, ਜਿਹਦੇ ਸੰਬੰਧ ਦੇ ਵਿੱਚ ਕਿੱਕਰਾਂ ਬਹੁਤ ਜ਼ਿਆਦਾ ਹੋ ਚੁੱਕੀਆਂ ਹਨ। ਉਹ ਮਿਹਰਬਾਨੀ ਕਰਕੇ ਕਿੱਕਰਾਂ ਦੀ ਸਫਾਈ ਕਰਾਈ ਜਾਵੇ, ਕਿਉਂਕਿ ਪੁਲ ਨੂੰ ਜ਼ਿਆਦਾ ਖਤਰਾ ਹੈ। ਇਸ ਕਰਕੇ ਹੋਰ ਇੱਕ ਸਾਡੇ ਹੋਸਪਿਟਲ, ਸਰਕਾਰੀ ਹੋਸਪਿਟਲ ਵੀ ਹੈ ਬੜਾ, ਇਸ ਉਸ ਵਾਸਤੇ ਸਾਨੂੰ ਪਿੰਡ ਬਡਲੇ ਤੋਂ ਚੌਂਕ ਦੇ ਵਿੱਚੋਂ ਲੈ ਕੇ ਹਾਲਟੇ ਤੱਕ ਖੁੱਲ੍ਹੀ ਸੜਕ ਬਣਾਈ ਦਿੱਤੀ ਜਾਵੇ। ਹੋਰ ਸਾਡੇ ਪਿੰਡ ਵਿੱਚ ਤਕਰੀਬਨ ਸਾਰੀਆਂ ਸਹੂਲਤਾਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਹੈ ਜੀ?
ਸਰ ਮੇਰਾ ਨਾਮ ਜਸਵਿੰਦਰ ਸਿੰਘ, ਪੰਚ ਪਿੰਡ ਵਡਲੇ ਤੋਂ।
ਹਾਂਜੀ।
ਹਾਂਜੀ, ਤਕਰੀਬਨ
ਤੇ ਸਰ- ਸਰਕਾਰ ਦੀਆਂ ਕਿੱਦਾਂ ਕਾਰਗੁਜ਼ਾਰੀਆਂ ਦੇਖਦੇ ਹੋ? ਪਹਿਲਾਂ ਅ, ਡਾਕਟਰ ਰਾਜਕੁਮਾਰ ਚੱਬੇਵਾਲ ਇੱਥੋਂ ਦੇ ਵਿਧਾਇਕ ਸੀ, ਤਾਂ ਹੁਣ ਉਹ ਅ, ਵਿਧ- ਆਪਣਾ ਬਣ ਗਏ ਨੇ, ਐਮਪੀ ਬਣ ਗਏ ਨੇ।
ਜੀ ਜੀ
ਤੇ ਹੁਣ ਕਿੱਦਾਂ ਦੇਖਦੇ ਹੋ ਕਿ ਕੰਮ ਜਿਹੜੇ ਕਰਵਾਉਣੇ, ਕਿੱਦਾਂ ਦਾ ਤੁਹਾਨੂੰ ਵਿਧਾਇਕ ਚਾਹੀਦਾ ਹੈ?
ਹਾਂਜੀ ਹਾਂਜੀ ਬਿਲਕੁਲ, ਡਾਕਟਰ ਸਾਹਿਬ ਸਾਡੇ ਬੜੇ ਪਿਆਰ ਨਾਲ ਗੱਲ ਸੁਣਦੇ ਆ। ਥੋੜ੍ਹੇ ਦਿਨ ਪਹਿਲਾਂ ਡਾਕਟਰ ਸਾਹਿਬ ਆਏ ਵੀ ਸੀਗੇ ਸਾਡੇ ਪਿੰਡ ਅਤੇ ਇੱਥੇ ਗੁ- ਉਦਘਾਟਨ ਕੀਤਾ ਸੀ ਅਸੀਂ, ਅਤੇ ਅਸੀਂ ਦੱਸਿਆ ਸੀ ਪੁਲ ਬਾਰੇ ਵੀ ਸਾਡਾ ਜਿਹੜਾ ਪੁਲ ਹੈ ਇਹ ਮਤਲਬ ਸਹੀ ਨਹੀਂ ਹੈਗਾ ਜੀ, ਗਿਰ ਸਕਦਾ ਕਿਸੇ ਟਾਈਮ ਵੀ। ਉਹ ਡਾਕਟਰ ਸਾਹਿਬ ਕਹਿੰਦੇ ਸੀ, ਕਹਿੰਦੇ ਕੋਈ ਗੱਲ ਨਹੀਂ, ਜਲਦੀ ਧਿਆਨ ਦਿੱਤਾ ਜਾਊਗਾ ਜੀ। ਜਿਹੜੀ ਸਰਪੰਚ ਸਾਹਿਬ ਨੇ ਜਿੱਦਾਂ ਪਹਿਲਾਂ ਗੱਲ ਕੀਤੀ ਹੈ ਮਤਲਬ ਟ੍ਰੇਨ ਬਾਰੇ, ਆਲੇ ਦੁਆਲੇ ਕਿੱਕਰਾਂ ਬਹੁਤ ਹੋ ਗਈਆਂ ਵਿੱਚ ਉਹਦੇ, ਕਿਉਂਕਿ ਪਾਣੀ ਜਾਣਾ ਨਹੀਂ, ਜੇ ਪਾਣੀ ਜਾਊਗਾ ਤਾਂ ਹੀ ਮਤਲਬ ਸਹੀ ਹੈ ਨਾ, ਜੇ ਪਾਣੀ ਰੁਕ ਗਿਆ ਆਲੇ ਦੁਆਲੇ ਪਿੰਡ ਵਿੱਚ ਜਾਊਗਾ, ਜੇ ਬੰਨ੍ਹ ਟੁੱਟੂਗਾ, ਇਹਦਾ ਸਾਡਾ ਨੁਕਸਾਨ ਹੋਣ ਦਾ ਖਤਰਾ ਹੈ ਜੀ। ਬਾਕੀ ਡਾਕਟਰ ਸਾਹਿਬ ਨੇ ਬੜੇ ਕੰਮ ਕਰਾਏ ਜੀ, ਮਤਲਬ ਲੋੜ ਤੋਂ ਵੱਧ ਕੰਮ ਕਰਾਏ ਉਹਨਾਂ ਨੇ, ਮਤਲਬ ਜਦੋਂ ਵੀ ਜਾਈਏ ਐਨ ਵਧੀਆ ਤਰੀਕੇ ਨਾਲ ਗੱਲ ਸੁਣਦੇ ਸਾਡੀ। ਅਤੇ ਜਿੱਦਾਂ ਸਾਡੇ ਮਤਲਬ ਪਿੰਡ ਵਿੱਚ ਕੁਛ ਚੀਜ਼ਾਂ ਦੀ ਘਾਟ ਹੈਗੀ ਹੈ, ਜਿੱਦਾਂ ਜੀ ਇਹ ਆਪਣੇ ਬੱਚਿਆਂ ਦੀ ਗਰਾਊਂਡ ਚਾਹੀਦੀ ਹੈ ਖੇਲਣ ਵਾਸਤੇ, ਹੈ ਨਾ ਜੀ। ਅਤੇ ਉਸ ਤੋਂ ਬਾਅਦ ਸਰਕਾਰੀ ਹਸਪਤਾਲ ਦੇ ਵਿੱਚ ਹਾਲੇ ਪੂਰੀ ਫੈਸਿਲਿਟੀ ਨਹੀਂ ਮਿਲ ਰਹੀ ਸਾਨੂੰ। ਮਤਲਬ ਡਾਕਟਰ ਸਾਹਿਬ ਜਿੱਦਾਂ ਮਤਲਬ ਮਤਲਬ ਕੁਛ ਦਿਨ ਬਾਅਦ ਆਉਂਦੇ ਆ, ਜਿੱਦਾਂ ਰੈਗੂਲਰ ਨਹੀਂ ਆ ਰਹੇ ਆ। ਬਾਕੀ ਤਾਂ ਤਕਰੀਬਨ ਠੀਕ ਹੀ ਹੈ ਜੀ, ਪਿੰਡ ਸਭ ਵਧੀਆ ਹੀ ਹੈ।
ਜਿੰਮ
ਇੱਕ ਇੱਕ ਸਾਡੇ ਪਿੰਡ ਵਿੱਚ ਸਰ, ਹਾਂਜੀ, ਹੋਰ ਛੋਟੀ ਗੱਲ, ਜਿੰਮ ਦੀ ਬਹੁਤ ਜ਼ਰੂਰਤ ਹੈ। ਜਿੰਮ ਵਾਸਤੇ ਸਾਨੂੰ ਜਗ੍ਹਾ ਨਹੀਂ ਮਿਲ ਰਹੀ, ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਮਤਲਬ ਜਗ੍ਹਾ ਪ੍ਰੋਵਾਈਡ ਕਰਾਈ ਜਾਵੇ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਂ ਗੌਰਵ ਕੁਮਾਰ ਜੀ।
ਸਰ, ਕਿਹੜੇ ਪਿੰਡ ਤੋਂ?
ਪਿੰਡ ਬਡਲਾ ਜੀ ਮੇਰਾ।
ਤੇ ਪਿੰਡ ਬੜਲੇ ਤੇ ਤੁਸੀਂ ਵਸਨੀਕ ਹੋ?
ਹਾਂਜੀ।
ਤੇ ਕਿੱਥੇ ਤੁਸੀਂ ਕਮੀਆਂ ਦੇਖਦੇ ਹੋ ਕਿ ਜਿਹੜੀਆਂ ਸਹੂਲਤਾਂ ਤੁਹਾਨੂੰ ਮਿਲਣੀਆਂ ਚਾਹੀਦੀਆਂ ਨੇ, ਵਾਂਝੇ ਉਸ ਸਹੂਲਤ ਤੋਂ?
ਇਹ ਜ਼ਿਆਦਾਤਰ ਤਾਂ ਸਾਡੇ ਪਿੰਡ ਦੇ ਵਿੱਚ ਡਾਕਟਰ ਰਾਜ ਕੁਮਾਰ ਜੀ ਨੇ ਬਹੁਤ ਡਿਵੈਲਪਮੈਂਟ ਕਰਵਾਈ ਹੈ। ਕੁਛ ਕੁ ਥੋੜ੍ਹਾ ਮੋਟਾ ਰਹਿ ਗਿਆ ਵਾ, ਜਿੱਦਾਂ ਸਾਡਾ ਸਕੂਲ ਆ ਇੱਥੇ ਮਿਡਲ ਸਕੂਲ ਅੱਠਵੀਂ ਤੱਕ ਆ, ਇਹ ਅਪਗ੍ਰੇਡ ਹੋਣਾ ਚਾਹੀਦਾ, ਦਸਵੀਂ ਤੱਕ ਹੋਣਾ ਚਾਹੀਦਾ।
ਚਾਰ ਦੀਵਾਰੀ।
ਇਹ ਚਾਰ ਦੀਵਾਰੀ ਇਹਦੀ ਹੋਣੀ ਚਾਹੀਦੀ ਹੈ। ਬੱਚੇ ਜਿਹੜੇ ਜਾਂਦੇ ਆ ਦੂਸਰੇ ਪਿੰਡ ਜਾਂਦੇ ਆ, ਅਪਗ੍ਰੇਡ ਹੋਣਾ ਚਾਹੀਦਾ, ਅੱਠਵੀਂ ਤੋਂ ਦਸਵੀਂ ਤੱਕ ਹੋਣਾ ਚਾਹੀਦਾ। ਅਤੇ ਬਾਕੀ ਜਿੰਮ ਦੀ ਵੀ ਬਹੁਤ ਜ਼ਰੂਰਤ ਆ, ਬੱਚਿਆਂ ਦੇ ਖੇਡਣ ਲਈ ਗਰਾਊਂਡ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ।
ਬੱਚਿਆਂ ਦੇ ਖੇਡਣ।
ਬਾਕੀ ਜ਼ਿਆਦਾਤਰ ਡਿਵੈਲਪਮੈਂਟ ਡਾਕਟਰ ਰਾਜ ਕੁਮਾਰ ਜੀ ਨੇ ਬਹੁਤ ਕਰਵਾਈ ਸਾਡੇ ਪਿੰਡ ਦੇ ਵਿੱਚ, ਜ਼ਿਆਦਾਤਰ ਵਿਕਾਸ ਹੋਇਆ। ਕੁਛ ਕੁ ਘਾਟ ਆ ਜਿਹੜੀ ਡਾਕਟਰ ਸਾਹਿਬ ਨੂੰ ਕਹੀ ਜਾਵੇਗੀ ਅਤੇ।